ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਮੈਂ naveenghaiteacher maths master, ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਗੌਰਮੈਂਟ ਹਾਈ ਸਕੂਲ ਨਾਗਰਾ ਆਇਆ ਸੀਗਾ ਅਤੇ ਦੋ ਹਜ਼ਾਰ ਸਤਾਰਾਂ ਤੋਂ ਇਹ ਸਾਰੀ ਸੇਵਾ ਨਿਰੰਤਰ ਜਾਰੀ ਹੈ। ਹਜ਼ਾਰ ਤੋਂ ਵੱਧ ਬੱਚੇ ਨੂੰ ਨਿਰੰਤਰ ਡੇਲੀ ਦੁੱਧ ਦਿੱਤਾ ਜਾਂਦਾ ਅਤੇ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਬੱਚੇ ਨੂੰ ਸਵੈਟਰ ਅਤੇ ਬੋਡੀ ਵਾਰਮ ਅਤੇ ਸਟੇਸ਼ਨਰੀ ਉਪਲਬਧ ਕਰਵਾਈ ਜਾਂਦੀ ਹੈ।
ਦੁੱਧ ਦੀ ਗੱਲ ਕਰੀਏ ਤਾਂ ਇਹ ਜਿਹੜਾ ਦੁੱਧ ਦਾ ਬਜਟ ਹੈ, ਇਹ ਕਿੱਥੋਂ ਆਉਂਦਾ ਅਤੇ ਉਹਨਾਂ ਨੂੰ ਆਪ ਜਾ ਕੇ ਦਿੰਦੇ ਹੋ ਜਾਂ?
ਨਹੀਂ, ਦੁੱਧ ਦੇ ਲਈ ਅਸੀਂ ਹਰ ਪਿੰਡ ਦੇ ਵਿੱਚ ਜਿਹੜੀ ਉਹਨਾਂ ਦੀ ਡੈਅਰੀ ਹੈ, ਉਹਨਾਂ ਨਾਲ ਸੰਪਰਕ ਕਰਾ ਦਿੱਤਾ ਜਾਂਦਾ ਸਕੂਲ ਦਾ। ਜਿੰਨੇ ਦਿਨ ਸਕੂਲ ਦੇ ਕੋਲੋਂ ਜਾਂਦਾ ਤਾਂ ਉਨੇ ਦਿਨ ਦਾ ਉਹ ਬਜਟ ਬਣਾ ਕੇ ਸਾਨੂੰ ਬਿੱਲ ਪਾ ਦਿੰਦੇ ਆ, ਤਾਂ ਜਿਹੜੇ ਮਿੱਤਰ ਵਗੈਰਾ ਹੈ ਸਪੋਂਸਰ ਕਰ ਰਹੇ ਹੁੰਦੇ ਆ, ਮੈਂ ਉਹਨਾਂ ਨੂੰ ਫੋਰਵਰਡ ਕਰ ਦਿੰਦਾ, ਉਹ ਇਹਨਾਂ ਨੂੰ ਗੂਗਲ ਪੇ ਜਾਂ ਔਨਲਾਈਨ ਆਪਾਂ ਇਹਨਾਂ ਨੂੰ ਪਾ ਦਿੰਦੇ ਡੈਅਰੀ ਵਾਲਿਆਂ ਨੂੰ, ਔਰ ਇਸ ਤਰ੍ਹਾਂ ਚੱਲਦਾ ਰਹਿੰਦਾ।
ਗੱਲ ਕਰੀਏ ਤਾਂ ਦੁੱਧ ਦੇ ਨਾਲ ਨਾਲ ਹੋਰ ਕਿੱਦਾਂ ਕਿਹੜੀ ਸੇਵਾ ਜਿਹੜੀ ਤੁਸੀਂ ਨਿਭਾ ਰਹੇ ਹੋ ਅਤੇ ਕਿੰਨਾ ਬਜਟ ਹੈ ਜਿਹੜਾ ਤੁਹਾਡੀ?
ਇਹ ਮੇਰੇ ਦਿਲ ਦੇ ਕਰੀਬ ਜਿਹੜੀ ਹੈ ਬੈਗ, ਸਟੇਸ਼ਨਰੀ, ਸਵੈਟਰ, ਕਿਉਂਕਿ ਜਦੋਂ ਮੈਂ ਆਪ ਛੋਟਾ ਸੀਗਾ ਤਾਂ ਮੈਨੂੰ ਇਹ ਚੀਜ਼ਾਂ ਨਹੀਂ ਮਿਲ ਪਾਉਂਦੀਆਂ ਸੀਗੀਆਂ, ਤਾਂ ਮੇਰੇ ਦਿਲ ਦੇ ਬਹੁਤ ਕਰੀਬ ਨੇ ਇਹ ਚੀਜ਼ਾਂ। ਇਸ ਕਰਕੇ ਮੈਂ ਸਟੇਸ਼ਨਰੀ, ਫਿਰ ਉਸ ਤੋਂ ਬਾਅਦ ਸਵੈਟਰ ਵਗੈਰਾ, ਕਿਉਂਕਿ ਠੰਡ ਦੇ ਵਿੱਚ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਅਸੀਂ ਸ਼ਹੀਦੀ ਜੋੜ ਮੇਲੇ ਦਾ ਤੁਹਾਨੂੰ ਉਹਦੀ ਮਹੱਤਤਾ ਪਤਾ ਹੈ, ਤਾਂ ਉਹਨੂੰ ਦੇਖਦੇ ਹੋਏ ਅਸੀਂ ਇੱਥੇ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਬੱਚੇ ਨੂੰ, ਛੋਟੇ ਬੱਚਿਆਂ ਨੂੰ ਸਪੈਸ਼ਲੀ ਬੋਡੀ ਵਾਰਮ ਅਤੇ ਸਵੈਟਰ ਉਪਲਬਧ ਕਰਵਾਉਂਦੇ ਹਾਂ, ਕਿਉਂਕਿ ਇਹ ਬੱਚੇ ਸਾਰਾ ਦਿਨ ਉਹੀ ਸਵੈਟਰ ਪਾਈ ਰੱਖਦੇ ਨੇ, ਇਹ ਉਤਾਰਦੇ ਹੀ ਨਹੀਂ, ਇਹਨਾਂ ਨੂੰ ਅੱਛੀ ਕੁਆਲਿਟੀ ਦਾ ਪ੍ਰੋਵਾਈਡ ਕਰਵਾਈ ਦਾ। ਮੇਰੇ ਫਾਦਰ ਸਾਹਿਬ ਸੀਗੇ ਨਹੀਂ ਅਤੇ ਮਦਰ ਨੇ ਹੀ ਮੈਨੂੰ ਮਿਹਨਤਾਂ ਕਰ ਕਰਕੇ ਮੈਨੂੰ ਪੜ੍ਹਾਇਆ, ਤਾਂ ਮੈਂ ਅੱਜ ਉਹਨਾਂ ਦੀ ਦੁਆਵਾਂ ਦੇ ਕਰਕੇ ਮੈਂ ਇੱਕ ਅੱਛਾ ਅਧਿਆਪਕ ਬਣ ਪਾਇਆ। ਤਾਂ ਮੇਰਾ ਹੁਣ ਕਰਤੱਵ ਸੀਗਾ ਕਿ ਮੈਂ ਸਮਾਜ ਨੂੰ ਵਾਪਿਸ ਦੇਵਾਂ ਜੋ ਸਮਾਜ ਨੇ ਮੇਰੇ ਲਈ ਕੀਤਾ ਅਤੇ ਮੇਰੇ ਮਾਤਾ ਜੀ ਨੇ ਮੇਰੇ ਲਈ ਕੀਤਾ।
Teacherday ਦੇ ਮੌਕੇ 'ਤੇ ਕੀ ਕਹਿਣਾ ਚਾਹੁੰਦੇ ਹੋ ਬਾਕੀਆਂ ਨੂੰ, ਟੀਚਰਾਂ ਨੂੰ ਜਿਹੜੇ ਤੁਹਾਡੇ ਵਰਗੇ ਨੇ? ਕਿਉਂਕਿ ਜਿਹੜਾ ਗੁਰੂ ਆ ਉਹ ਅੱਜ ਕੱਲ੍ਹ ਜਿਹੜਾ ਗੁਰੂ ਦਾ ਅਸਲੀ ਮਾਇਨੇ 'ਚ ਸ਼ਬਦ ਆ ਉਹ ਖਤਮ ਹੋ ਅਲੋਪ ਹੁੰਦਾ ਜਾ ਰਿਹਾ, ਕਿਉਂਕਿ ਸਰਕਾਰ ਤੋਂ ਮੋਟੀਆਂ ਮੋਟੀਆਂ ਸੈਲਰੀਆਂ ਲੈ ਰਹੇ ਨੇ, ਪੜ੍ਹਾ ਵੀ ਨਹੀਂ ਰਹੇ ਹੈਗੇ ਅਤੇ ਤੁਸੀਂ ਉਹਨਾਂ ਦਾ ਜੀਵਨ ਸਵਾਰ ਰਹੇ ਹੋ।
ਹਰ ਗੁਰੂ ਲੱਗਾ ਹੁੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਬੱਚੇ ਦੀ ਜ਼ਿੰਦਗੀ ਸਵਾਰਨ ਦੇ ਲਈ। ਬੱਚੇ ਦੀ ਜ਼ਿੰਦਗੀ ਸਵਾਰਨ ਦੇ ਨਾਲ ਨਾਲ ਸਮਾਜ ਦੇ ਸੁਧਾਰਨ ਦੇ ਵੱਲ ਵੀ ਧਿਆਨ ਦੇਣਾ ਪਏਗਾ, ਤਾਂ ਹੀ ਜਿਹੜੀ ਨਸ਼ੇ ਵਰਗੀਆਂ ਜਿਹੜੀਆਂ ਬੁਰਾਈਆਂ ਸਾਡੇ ਸਮਾਜ ਦੇ ਵਿੱਚ ਪ੍ਰਚਲਿਤ ਹੋ ਗਈਆਂ ਹੈਗੀਆਂ, ਤਾਂ ਉਹਨਾਂ 'ਤੇ ਕੰਟਰੋਲ ਪਾਇਆ ਜਾ ਸਕਦਾ।
ਵੀ ਆਪਣੀ ਚੂਜ਼ ਨਵੀਂ ਹੈ ਜਿਹੜੀ ਆਈ I T ਇਹ ਕਰ ਰਹੇ ਹੋ, ਕਿਹੜੀ ਉਹ ਯੂਨੀਵਰਸਿਟੀ ਹੈ ਅਤੇ ਕਿੱਥੋਂ ਕਰ ਰਹੇ ਹੋ, ਕਾਹਦੇ ਲਈ ਕਰ ਰਹੇ ਹੋ?
ਮੈਂ ਦੇਸ਼ ਦੇ number one I I T institute Madras ਦੇ ਨਾਲ ਜੁੜਿਆ ਹੋਇਆ ਵਾਂ। ਉਹਨਾਂ ਤੋਂ ਮੈਂ ਕੋਡਿੰਗ ਵਗੈਰਾ ਸਿੱਖ ਰਿਹਾ ਵਾਂ ਤਾਂ ਕਿ ਮੈਂ ਇਹਨਾਂ ਬੱਚਿਆਂ ਨੂੰ ਪੰਜਾਬ ਦੇ ਵਿੱਚ I T ਦੀ ਖੇਤੀ ਕਰਾ ਸਕਾਂ, ਤਾਂ ਕਿ ਉਹਦੇ ਨਾਲ ਇਹ ਆਪਣਾ ਸਮਾਨ ਜੋ ਵੀ ਹੈ ਔਨਲਾਈਨ ਆਪਣੇ ਆਪ ਆਪਣੀ ਵੈਬਸਾਈਟਸ ਬਣਾ ਕੇ ਵੇਚ ਦਿੰਦੇ। ਇਹਨਾਂ ਨੂੰ ਸਰਕਾਰ ਦੇ ਕੋਲ ਜਾਣ ਦੀ ਲੋੜ ਹੀ ਨਾ ਪਵੇ ਕਿ ਸਾਡਾ ਕ੍ਰਿਸ਼ੀ ਦਾ ਜਿਹੜਾ ਵੀ ਸਮਾਨ ਹੈ ਖਰੀਦ ਲਓ ਬਾਜ਼ਾਰ, ਉਹ ਆਪਣਾ ਲਈ ਆਪ ਹੀ ਲੱਭ ਲੈਣ। ਅਤੇ ਜਿੰਨਾ ਮੇਰੇ ਹਿਸਾਬ ਨਾਲ ਬੱਚੇ ਟੈਕਨੋਲੋਜੀਕਲੀ ਸਾਊਂਡ ਹੋਣਗੇ, ਉਹਨਾਂ ਨੂੰ ਉਨਾ ਹੀ ਫਾਇਦਾ ਹੋਏਗਾ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।